ਨਾ ਰੂਪ।
ਹਾਂਜੀ ਮੰਮੀ ਜੀ।
ਪ੍ਰਾਹੁਣੇ ਆਏ ਸੀ, ਤੂੰ ਚਾਹ ਲੈ ਕੇ ਆਈ ਆ, ਤੂੰ ਮਿੱਠਾ ਨਹੀਂ ਚੈੱਕ ਕੀਤਾ? ਜਮਾਂ ਹੀ ਫਿੱਕੀ ਚਾਹ ਸੀ।
ਮੰਮੀ ਜੀ, ਸਾਡੇ ਤਾਂ ਉੱਥੇ ਇਦਾਂ ਹੀ ਪੀਂਦੇ ਆ, ਮੈਨੂੰ ਨਹੀਂ ਪਤਾ ਸੀ। ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੂੰਗੀ।
ਧਿਆਨ ਰੱਖੂਗੀ। ਨਾਲੇ ਜਦੋਂ ਕੱਪੜੇ ਤੋਂ ਤੈਨੂੰ ਪਤਾ ਨਹੀਂ ਲੱਗਦਾ, ਆਹ ਦੇਖ ਫਿੱਕੇ ਕੱਪੜੇ, ਨਾਲ ਹੀ ਤੂੰ ਰੰਗਦਾਰ ਕੱਪੜੇ ਪਾ ਲਏ। ਰੰਗਦਾਰ ਕੱਪੜੇ ਤੇ ਫਿੱਕੇ ਕੱਪੜੇ ਅਲੱਗ-ਅਲੱਗ ਧੋਈਦੇ ਆ।
ਕੋਈ ਨਾ ਮੰਮੀ ਜੀ, ਗਲਤੀ ਹੋ ਗਈ, ਮੈਂ ਅੱਗੇ ਤੋਂ ਇਹਦਾ ਵੀ ਧਿਆਨ ਰੱਖੂੰਗੀ।
ਧਿਆਨ ਰੱਖੂਗੀ। ਹੁਣ ਇਹ ਚੀਜ਼ਾਂ ਦਾ ਧਿਆਨ ਅਸੀਂ ਰੱਖਣਾ ਆ? ਪਹਿਲਾਂ ਧਿਆਨ ਨਹੀਂ ਰੱਖਿਆ, ਉੱਥੋਂ ਕੁਛ ਨਹੀਂ ਸਿੱਖ ਕੇ ਆਈ। ਧਿਆਨ ਰੱਖੂਗੀ ਸਾਰਾ, ਅਸੀਂ ਹੁਣ ਇਹਨਾਂ ਨੂੰ ਸਿਖਾਈਏ ਵੀ।
ਨੀ ਕੁੜੇ ਬਖਸ਼ੋ, ਗੱਲ ਸੁਣੀ ਜਰਾ।
ਹਾਂ ਬੀਬੀ, ਬੁਲਾਇਆ ਸੀ?
ਮੇਰੀ ਸਹੇਲੀ ਦੇ ਪੋਤੇ ਦਾ ਵਿਆਹ ਆ ਗਿਆ।
ਸਹੇਲੀ? ਬੀਬੀ, ਤੁਹਾਡੀ ਕਿਹੜੀ ਸਹੇਲੀ?
ਕਾਂਤਾ, ਹਰਿਆਣੇ ਵਾਲੀ। ਜਦੋਂ ਅਸੀਂ ਕਿਰਾਏ ਤੇ ਰਹਿੰਦੇ ਸੀ ਨਾ, ਉਹ ਵੀ ਉੱਥੇ ਹੀ ਕਿਰਾਏ ਤੇ ਰਹਿੰਦੇ ਸੀ। ਅਸੀਂ 15 ਸਾਲ ਇਕੱਠੇ ਰਹੇ। ਫਿਰ ਉਹ ਲੁਧਿਆਣਾ ਛੱਡ ਕੇ ਵਾਪਸ ਹਰਿਆਣੇ ਚਲੇ ਗਏ। ਤੇ ਅੱਜ 15 ਸਾਲਾਂ ਬਾਅਦ ਉਹਦਾ ਫੋਨ ਆਇਆ, ਕਹਿੰਦੀ ਮੇਰੇ ਪੋਤੇ ਦਾ ਵਿਆਹ ਆ, ਤੁਸੀਂ ਸਾਰਿਆਂ ਨੇ ਆਣਾ, ਆਪਾਂ ਜਾਣਾ ਧੀਏ, ਤਿਆਰੀ ਕਰ ਲੈ। ਹਾਂ, ਜਿਹੜੇ ਸ਼ਗਨ ਵਿਹਾਰ ਕਰਨਾ ਨਾ, ਉਹ ਵੀ ਤਿਆਰ ਕਰ ਲੈ।
ਹਾਂ ਕੋਈ ਨਹੀਂ ਬੀਬੀ, ਕੱਪੜੇ ਬਥੇਰੇ ਪਏ ਆ, ਮੈਂ ਹੁਣੀ ਕੱਢ ਕੇ ਲਿਆਨੀ ਆ ਤਾਂ ਤੁਹਾਨੂੰ ਦਿਖਾਨੀ ਆ। ਬੀਬੀ, ਆਹ ਦੇਖੋ, ਸੂਟ ਤਾਂ ਮੈਂ ਲੈ ਆਈ, ਹੁਣ ਆਹ ਤੁਸੀਂ ਦੇਖ ਲਓ ਵੀ ਕਿੱਦਾਂ ਲਾਣੇ ਆ। ਆਹ ਦੇਖੋ, ਪੈਂਟ ਸ਼ਰਟ ਵੀ ਆ। ਆਹ ਮੈਂ ਕਹਿੰਦੀ ਸੀ ਤੁਸੀਂ ਆਪਣੀ ਸਹੇਲੀ ਨੂੰ ਲਾ ਦਿੰਦੇ।
ਕੁੜੀਏ, ਆ ਕਿੱਥੋਂ ਕੱਢ ਕੇ ਲਿਆਈ ਆ? ਨਹੀਂ, ਅਗਲਿਆਂ ਦੇ ਰਿਵਾਜ ਅਲੱਗ ਨਹੀਂ ਹੋ, ਆ ਕੁਛ ਚੱਲਦਾ ਹੋ? ਨਹੀਂ, ਤੈਨੂੰ ਇੰਨਾ ਵੀ ਨਹੀਂ ਪਤਾ?
ਨਾ ਬੀਬੀ, ਹੁਣ ਸਾਨੂੰ ਕੀ ਪਤਾ, ਆਪਣੇ ਤਾਂ ਇਹੀ ਕੁਝ ਚੱਲਦਾ ਆ, ਹੁਣ ਉਹਨਾਂ ਦੇ ਰੀਤੀ ਰਿਵਾਜ ਸਾਨੂੰ ਕੀ ਪਤਾ।
ਅੱਛਾ, ਮੈਨੂੰ ਤਾਂ ਪਤਾ ਆ।
ਲੈ ਬੀਬੀ, ਤੁਸੀਂ 15 ਸਾਲ ਉਹਨਾਂ ਦੇ ਨਾਲ ਵੀ ਤਾਂ ਰਹੇ ਹੋ, ਤੁਹਾਨੂੰ ਤਾਂ ਉਹਨਾਂ ਦੇ ਰੀਤੀ ਰਿਵਾਜ ਪਤਾ ਵੀ ਹੋਊ। ਨਾਲੇ ਤੁਹਾਡਾ ਤਾਂ ਤਜਰਬਾ ਆ, ਤੁਹਾਡੀ ਉਮਰ 70 ਸਾਲ, ਮੈਂ ਹਜੇ 45 ਦੀ, ਫਰਕ ਤਾਂ ਹੈਗਾ ਹੀ ਆ ਨਾ।
ਵਾਹ ਬਈ ਵਾਹ, ਤੈਨੂੰ ਆਪਣੀ ਵਾਰੀ ਸਾਰੀਆਂ ਗੱਲਾਂ ਪਤਾ ਆ। ਜਿੱਦਾਂ ਤੈਨੂੰ 45 ਸਾਲ ਦੀ ਹੋ ਕੇ ਮੇਰੇ ਜਿੰਨਾ ਤਜਰਬਾ ਨਹੀਂ ਨਾ, ਉਦਾਂ ਹੀ 20-25 ਸਾਲ ਦੀ ਨਵੀਂ ਵਿਆਹੀ ਨੂੰਹ ਤੋਂ 50 ਸਾਲ ਦੀ ਔਰਤ ਦੇ ਗੁਣ ਨਾ ਭਾਲ। ਉਹਨੂੰ ਇਸ ਘਰ ਦੇ ਮਾਹੌਲ 'ਚ ਢਲਣ ਦਾ ਸਮਾਂ ਦੇ। ਤੂੰ ਕੱਲ ਰੂਪ ਨੂੰ ਇੰਨਾ ਕੁਛ ਬੋਲਣ ਨਾਲੋਂ ਇਹ ਵੀ ਕਹਿ ਸਕਦੀ ਸੀ।
ਪੁੱਤ ਰੂਪ, ਪ੍ਰਾਹੁਣੇ ਆਏ ਸੀ, ਚਾਹ 'ਚ ਨਾ ਮਿੱਠਾ ਬਿਲਕੁਲ ਫਿੱਕਾ ਸੀ, ਮਾੜਾ ਧਿਆਨ ਰੱਖ ਲਈਦਾ, ਪਹਿਲਾਂ ਚੈੱਕ ਕਰ ਲਿਆ ਕਰ, ਠੀਕ ਆ?
ਹਾਂਜੀ ਮੰਮੀ ਜੀ, ਪਤਾ ਨਹੀਂ ਲੱਗਾ।
ਚੱਲ ਕੋਈ ਗੱਲ ਨਹੀਂ, ਐਡੀ ਵੀ ਕੋਈ ਗੱਲ ਨਹੀਂ। ਜਦੋਂ ਮੈਂ ਵੀ ਨਵੀਂ ਨਵੀਂ ਆਈ ਸੀ ਨਾ, ਮੈਨੂੰ ਵੀ ਨਹੀਂ ਪਤਾ ਲੱਗਦਾ ਹੁੰਦਾ ਸੀ। ਆਪੇ ਹੌਲੀ ਹੌਲੀ ਆ ਜਾਣੀ ਆ। ਤੂੰ ਤਾਂ ਮੇਰੀ ਸਿਆਣੀ ਧੀ ਆ, ਠੀਕ ਹੈ?
ਹਾਂਜੀ ਮੰਮੀ ਜੀ।
ਪੁੱਤ, ਨੂੰਹਾਂ ਤੋਂ ਇੱਜ਼ਤ ਕਰਾਉਣੀ ਸੱਸ ਦੇ ਆਪਣੇ ਹੱਥ ਹੁੰਦਾ ਹੈ। ਜੇ ਧੀ ਕਹਿ ਕੇ ਵਿਆਹ ਕੇ ਲਿਆਈਆਂ ਨਾ, ਤਾਂ ਧੀ ਬਣਾ ਕੇ ਵੀ ਰੱਖੋ।